ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਤੱਕ ਆਪ ਜੀਆਂ ਨੇ ਸਰਵਣ ਕੀਤਾ ਹੈ ਪੰਜਵੀਂ ਵਾਰ ਦੀਆਂ ਦਸ ਪੌੜੀਆਂ ਤੱਕ ਦਾ ਜਾਪ। ਅੱਜ ਆਪਾਂ ਸਾਂਝ ਪਾਉਣੀ ਹੈ ਭਾਈ ਗਿਆਰ੍ਹਵੀਂ ਪੌੜੀ ਤੋਂ। ਭਾਈ ਗੁਰਦਾਸ ਜੀ ਦੀ ਪੰਜਵੀਂ ਵਾਰ ਦੀ ਗਿਆਰ੍ਹਵੀਂ ਪੌੜੀ ਤੋਂ ਅੱਜ ਆਰੰਭ ਕਰਨਾ ਹੈ ਭਾਈ। ਆਪ ਜੀਆਂ ਨੇ ਸਤਿਕਾਰ ਸਹਿਤ ਸਰਵਣ ਕਰਨਾ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਗਿਆਰ੍ਹਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਸ਼ਾਹਜ਼ਾਦੇ ਤੇ ਰਾਜਕੁਮਾਰਾਂ ਦੇ ਸੁੱਖ ਦਾ ਵਰਣਨ ਕਰਦੇ ਨੇ। ਆਓ ਸਰਵਣ ਕਰੀਏ। ਲਸ਼ਕਰ ਅੰਦਰ ਲਾਡਲੇ ਪਾਤਸ਼ਾਹ ਜਾਏ ਸ਼ਾਹਜ਼ਾਦੇ, ਪਾਤਸ਼ਾਹ ਅੱਗੇ ਚੜਨ ਪਿੱਛੇ ਸਭ ਉਮਰਾਓ ਪਿਆਦੇ। ਬਲ ਬਲ ਆਵਣ ਤਾਇਫੇ ਓਏ ਸ਼ਹਿਜ਼ਾਦੇ ਮਾਰ ਮੁਰਾਦੇ। ਖਿਦਮਤਗਾਰ ਵਡੀਰੀਅਨ ਦਰਗਹਿ ਹੋਏ ਖੁਆਰ ਕੁਆਦੇ। ਅੱਗੇ ਢੋਈ ਸੇ ਲਹਨ ਸੇਵਾ ਅੰਦਰ ਕਾਰ ਕੁਸਾਦੇ। ਪਾਤਸ਼ਾਹਾਂ ਪਾਤਸ਼ਾਹੋ ਸੋ ਗੁਰਮੁਖ ਵਰਤੈ ਗੁਰ ਪ੍ਰਸਾਦੀ। ਸ਼ਾਹ ਸੁਹੇਲੇ ਆਦ ਜੁਗਾਦੀ। ਸ਼ਾਹ ਸੁਹੇਲੇ ਆਦ ਜੁਗਾਦੀ। ਅੱਗੇ ਬਾਰ੍ਹਵੀਂ ਪੌੜੀ ਦੇ ਵਿੱਚ ਫਿਰ ਇਸੇ ਭਾਵ ਦਾ ਹੋਰ ਦ੍ਰਿਸ਼ਟਾਂਤ ਦਿੰਦੇ ਨੇ ਭਾਈ ਗੁਰਦਾਸ ਜੀ। ਤਾਰੇ ਲੱਖ ਅਨੇਰ ਵਿੱਚ ਚੜਿਆ ਸੁਝ ਨ ਸੁਝੈ ਕੋਈ। ਸਿੰਹ ਬੁੱਕੇ ਮਿਰਗਾਵਲੀ ਭੰਨੀ ਜਾਏ ਨ ਆਏ ਖੜੋਈ। ਬਿਸਿਅਰ ਗਰੜੇ ਡਿਠਿਆ ਖੁੱਡ ਵੜੇਂਦੇ ਲੱਖ ਅਲੋਈ। ਬਿਸਿਅਰ ਗਰੜੇ ਡਿਠਿਆ ਖੁੱਡੀ ਵੜਿੰਦੇ ਲੱਖ ਪਲੋਈ। ਪੰਖੇਰੂ ਸਾਹਬਾਜ ਦੇਖ, ਟੁਕ ਨਹੰਗਨ ਮਿਲੈ ਨ ਢੋਈ। ਚਾਰ ਵਿਚਾਰ ਸੰਸਾਰ ਵਿੱਚ, ਸਾਧ ਸੰਗਤ ਮਿਲ ਦੁਰਮਤ ਖੋਈ। ਸਤਿਗੁਰ ਸੱਚਾ ਪਾਤਸ਼ਾਹ, ਦੁਬਿਧਾ ਮਾਰ ਮਵਾਸਾ ਗੋਈ। ਗੁਰਮੁਖ ਜਾਤਾ ਜਾਣ ਜਣੋਈ। ਗੁਰਮੁਖ ਜਾਤਾ ਜਾਣ ਜਣੋਈ। ਤੇਰ੍ਹਵੀਂ ਪੌੜੀ ਦੇ ਵਿੱਚ ਸਤਿਗੁਰੂ ਜੀ ਦਾ ਗੁਰਮੁਖ ਗਾਡੀ ਰਾਹ, ਇਸ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਸਤਿਗੁਰ ਸੱਚਾ ਪਾਤਸ਼ਾਹ, ਗੁਰਮੁਖ ਗਾਡੀ ਰਾਹ ਚਲਾਇਆ। ਪੰਜ ਦੂਤ ਕਰ ਭੂਤ ਵਸ, ਦੁਰਮਤ ਦੂਜਾ ਭਾਉ ਮਿਟਾਇਆ। ਸ਼ਬਦ ਸੁਰਤ ਲਿਵ ਚੱਲਣਾ, ਜਮ ਜਾਗਾਦੀ ਨੇੜ ਨ ਆਇਆ। ਬੇਮੁਖ ਬਾਰਹਿ ਵਾਟ ਕਰ, ਸਾਧ ਸੰਗਤ ਸੱਚਖੰਡ ਵਸਾਇਆ। ਭਾਉ ਭਗਤ ਭਉ ਮੰਤਰ ਦੇ, ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਜਿਉ ਜਲ ਅੰਦਰ ਕਮਲ ਹੈ, ਮਾਇਆ ਵਿੱਚ ਉਦਾਸ ਰਹਾਇਆ। ਆਪ ਗਵਾਈ ਨ ਆਪ ਗਣਾਇਆ। ਅੱਗੇ ਪੌੜੀ ਚੌਦ੍ਹਵੀਂ ਦੇ ਵਿੱਚ ਸੱਚਾ ਸੁਖ ਤੇ ਖੁਸ਼ੀ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਆਓ ਸਰਵਣ ਕਰੀਏ। ਰਾਜਾ ਪਰਜਾ ਹੋਏ ਕੈ, ਚਾਕਰ ਕੁਕਰ ਦੇਣ ਦਹਾਈ। ਜੰਮਦਿਆਂ ਰੁਣ ਝੁਣ ਚਣਾ, ਨਾਨਕ ਦਾਦਕ ਹੋਈ ਵਧਾਈ। ਵਿਵਾਹਾਂ ਨੂੰ ਸਿੱਠਣੀਆਂ, ਦੁਹੀ ਬੱਲੀ ਦੁਇ ਤੁਰ ਵਜਾਈ। ਵਿਵਾਹਾਂ ਨੂੰ ਸਿੱਠਣੀਆਂ, ਦੁਹੀ ਬੱਲੀ ਦੁਇ ਤੂਰ ਵਜਾਈ। ਹੋ ਰੋਵਣ ਪਿੱਟਣ ਮੋਇਆਂ ਨੂੰ, ਵੈਣ ਅਲਾਹਣ ਧੁਮ ਤੁਮਾਈ। ਸਾਧ ਸੰਗਤ ਸਚ ਸੋਹਿਲਾ, ਗੁਰਮੁਖ ਸਾਧ ਸੰਗਤ ਲਿਵ ਲਾਈ। ਵੇਦ ਕਤੇਬਹੁ ਬਾਹਰਾ, ਜੰਮਣ ਮਰਨ ਅਲਿਪਤ ਰਹਾਈ। ਆਸਾ ਵਿੱਚ ਨਿਰਾਸ ਵਿਲਾਈ, ਆਸਾ ਵਿੱਚ ਨਿਰਾਸ ਵਿਲਾਈ। ਅੱਗੇ ਪੰਦਰਵੀਂ ਪੌੜੀ ਦੇ ਵਿੱਚ ਗੁਰਮੁਖ ਤੇ ਮਨਮੁਖ ਦੀ ਦਿਸ਼ਾ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਗੁਰਮੁਖ ਪੰਥ ਸੁਹੇਲੜਾ, ਮਨਮੁਖ ਬਾਰਹਿ ਵਾਟ ਫਰੰਦੇ। ਗੁਰਮੁਖ ਪਾਰ ਲਗਾਈਂਦਾ, ਮਨਮੁਖ ਭਵਜਲ ਵਿੱਚ ਡੁਬੰਦੇ। ਗੁਰਮੁਖ ਜੀਵਨ ਮੁਕਤ ਕਰ, ਮਨਮੁਖ ਫਿਰ ਫਿਰ ਜਨਮ ਮਰੰਦੇ। ਗੁਰਮੁਖ ਸੁਖ ਫਲ ਪਾਇੰਦੇ, ਮਨਮੁਖ ਦੁਖ ਫਲ ਦੁਖ ਲਹੰਦੇ। ਗੁਰਮੁਖ ਦਰਗਹਿ ਸੁਰਖਰੂ, ਮਨਮੁਖ ਜਮਪੁਰ ਡੰਡ ਸਹੰਦੇ। ਗੁਰਮੁਖ ਆਪ ਗਵਾਇਆ, ਮਨਮੁਖ ਹਉਮੈ ਅਗਨ ਜਲੰਦੇ। ਬੰਦੀ ਅੰਦਰ ਵਿਰਲੇ ਬੰਦੇ, ਬੰਦੀ ਅੰਦਰ ਵਿਰਲੇ ਬੰਦੇ। ਅੱਗੇ ਪੌੜੀ ਸੋਲ੍ਹਵੀਂ ਦੇ ਵਿੱਚ ਗੁਰਮੁਖ ਦੀ ਤੁਲਨਾ ਸੱਚੀ ਸੁਹਾਗਣ ਦੇ ਨਾਲ ਕੀਤੀ ਹੈ ਭਾਈ ਗੁਰਦਾਸ ਜੀਆਂ ਨੇ। ਪੇਵਕੜੇ ਘਰ ਲਾਡਲੀ, ਮਾਊ ਪੀਓ ਖਰੀ ਪਿਆਰੀ, ਵਿੱਚ ਪਹਿਰਾਵਾਂ ਪੈਨੜੀ, ਨਾਨਕ ਦਾਦਕ ਸਭ ਪਰਵਾਰੀ। ਲੱਖਾਂ ਖਰਚ ਵਿਆਹੀਐ, ਗਹਿਣੇ ਦਾਜ ਸਾਜ ਅਤ ਭਾਰੀ, ਸਾਹੁਰੜੈ ਘਰ ਮੰਨੀਐ, ਸਣਖਤੀ ਪਰਵਾਰ ਸਧਾਰੀ। ਸੁਖ ਮਾਣੈ ਪਿਰ ਸੇਜੜੀ, ਛਤੀ ਭੋਜਨ ਸਦਾ ਸਿੰਗਾਰੀ। ਲੋਕ ਵੇਦ ਗੁਣ ਗਿਆਨ ਵਿੱਚ, ਅਰਧ ਸਰੀਰੀ ਮੋਖ ਦੁਆਰੀ। ਗੁਰਮੁਖ ਸੁਖ ਫਲ ਨਿਹਚੋ ਨਾਰੀ, ਗੁਰਮੁਖ ਸੁਖ ਫਲ ਨਿਹਚੋ ਨਾਰੀ।
ਅੱਗੇ ਸਤਾਰ੍ਹਵੀਂ ਪੌੜੀ ਦੇ ਵਿੱਚ ਮਨਮੁਖਾਂ ਦਾ ਜੀਵਨ ਵੇਸਵਾ ਸਮਾਨ ਹੈ, ਇਸ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ ਸਤਾਰ੍ਹਵੀਂ ਪੌੜੀ ਦੇ ਵਿੱਚ। ਜਿਉ ਬਹੁ ਮਿੱਤੀ ਵੇਸੁਆ, ਸਭ ਕੁਲਖਣ ਪਾਪ ਕਮਾਵੈ। ਜਿਉ ਬਹੁ ਮਿੱਤੀ ਵੇਸੁਆ, ਸਭ ਕੁਲਖਣ ਪਾਪ ਕਮਾਵੈ। ਲੋਕੋ ਦੇਸੋ ਬਾਹਰੀ, ਤਿਉ ਪੱਖਾਂ ਨੂੰ ਕਾਲੰਕ ਲਵਾਵੈ। ਦੋਹੀ ਦੁੱਬੀ ਡੋਬੈ ਹੋਰ ਨਾ, ਮੋਹਰਾ ਮਿੱਠਾ ਹੋਏ ਪਚਾਵੈ। ਕੰਡਾ ਹੇੜਾ ਮਿਰਗ ਜਿਉ, ਦੀਪਕ ਹੋਏ ਪਤੰਗ ਜਲਾਵੈ। ਦੋਹੀ ਸਰਾਈ ਜਰਦਰੂ, ਪੱਥਰ ਬੇੜੀ ਪੂਰ ਡਬਾਵੈ। ਮਨਮੁਖ ਮਨ ਅਠ ਖੰਡ ਹੋਏ, ਦੁਸ਼ਟਾਂ ਸੰਗਤ ਭਰਮ ਭੁਲਾਵੈ। ਵੇਸਵਾ ਪੁੱਤ ਨੇ ਨਾਉ ਸਦਾਵੈ, ਵੇਸਵਾ ਪੁੱਤ ਨੇ ਨਾਉ ਸਦਾਵੈ। ਅੱਗੇ ਪੌੜੀ ਅਠਾਰ੍ਹਵੀਂ ਦੇ ਵਿੱਚ ਬਾਲਕ ਜ਼ੁਬਾਨ ਤੇ ਬਿਰਧ ਅਵਸਥਾ ਦੇ ਹਾਲ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਸੁਧ ਨ ਹੋਵੈ ਬਾਲ ਬੁੱਧ, ਬਾਲਕ ਲੀਲਾ ਵਿੱਚ ਵਿਹਾਵੈ। ਪਰ ਜੋਬਨ ਫਰਮਾਈਐ, ਪਰ ਤਨ ਧਨ ਪਰ ਨਿੰਦ ਲੁਭਾਵੈ। ਬਿਰਧ ਹੋਆ ਜੰਜਾਲ ਵਿੱਚ, ਮਹਾਜਾਲ ਪਰਵਾਰ ਫਹਾਵੈ। ਬਲਹੀਣਾ ਮਤਹੀਣ ਹੋਏ, ਨਾਉ ਬਹੱਤਰ ਵਰੜਾਵੈ। ਅੰਨਾ ਬੋਲਾ ਪਿੰਗਲਾ, ਤਨ ਥੱਕਾ ਮਨ ਦਹਿ ਦਿਸ ਧਾਵੈ। ਸਤ ਸੰਗਤ ਗੁਰ ਸ਼ਬਦ ਬਿਨ, ਲਖ ਚੌਰਾਸੀ ਜੋਨ ਪਵਾਵੈ। ਅਵਸਰ ਚੁੱਕਾ ਹੱਥ ਨ ਆਵੈ, ਅਵਸਰ ਚੁੱਕਾ ਹੱਥ ਨ ਆਵੈ। ਅੱਗੇ ਉੱਨੀਵੀਂ ਪੌੜੀ ਦੇ ਵਿੱਚ ਹੰਸ, ਗੁਰਮੁਖ ਤੇ ਬਗਲਾ ਮਨਮੁਖ ਦਾ ਫਰਕ, ਇਸ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਹੰਸ ਨ ਛੱਡੈ ਮਾਨਸਰ, ਬਗਲਾ ਛੱਪੜ ਫਿਰ ਆਵੈ। ਕੋਇਲ ਬੋਲੇ ਅੰਬ ਵਣ, ਵਣ ਵਣ ਕਾਉ ਕੁਥਾਉ ਸੁਖਾਵੈ। ਵਗਨ ਵਗਨ ਹੋਵਨ ਕੁੱਤੀਆਂ, ਗਾਈ ਗੋਰਸ ਬੰਸ ਵਧਾਵੈ। ਸਫਲ ਬਿਰਖ ਨਿਹਚਲ ਮਤੀ, ਨਿਹਫਲ ਮਾਣਸ ਦੈ ਦਿਸ ਧਾਵੈ। ਅੱਗ ਤਤੀ ਜਲ ਸੀਅਲਾ, ਸਿਰ ਉੱਚਾ ਨੀਵਾਂ ਦਿਖਲਾਵੈ। ਗੁਰਮੁਖ ਆਪ ਗਵਾਇਆ, ਮਨਮੁਖ ਮੂਰਖ ਆਪ ਗਣਾਵੈ। ਦੂਜਾ ਭਾਉ ਕੁਦਾਉ ਹਵਾਵੈ, ਦੂਜਾ ਭਾਉ ਕੁਦਾਉ ਹਵਾਵੈ। ਅੱਗੇ ਵੀਹਵੀਂ ਪੌੜੀ ਦੇ ਵਿੱਚ ਪੰਜਾਂ ਰੋਗਾਂ ਵਾਲੀ ਮਨੁੱਖਾ ਦੇਹੀ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਜੀਆਂ ਨੇ। ਗਜ ਮਿਰਗ ਮੀਨ ਪਤੰਗ ਅਲ ਇਕਤ ਇਕਤ ਰੋਗ ਪਚੰਦੇ, ਮਾਨਸ ਦੇਹੀ ਪੰਜ ਰੋਗ ਪੰਜੇ ਦੂਤ ਕਸੂਤ ਕਰੰਦੇ। ਮਾਨ ਆਸਾ ਮਨਸਾ ਡਾਇਣੀ, ਹਰਖ ਰੋਗ ਬਹੁ ਰੋਗ ਵਧੰਦੇ। ਮਨਮੁਖ ਦੂਜੈ ਪਾਏ ਲਗ, ਭੰਬਲ ਭੂਸੇ ਖਾਏ ਪਵੰਦੇ। ਸਤਿਗੁਰ ਸੱਚਾ ਪਾਤਸ਼ਾਹ, ਗੁਰਮੁਖ ਗਾਡੀ ਰਾਹ ਚਲੰਦੇ। ਸਾਧ ਸੰਗਤ ਮਿਲ ਚੱਲਣਾ, ਭੱਜ ਗਏ ਠਗ ਚੋਰ ਡਰੰਦੇ। ਲੈ ਲਾਹਾ ਨਿਜ ਘਰ ਨਿਬਹੰਦੇ, ਲੈ ਲਾਹਾ ਨਿਜ ਘਰ ਨਿਬਹੰਦੇ। ਅੱਗੇ ਪੰਜਵੀਂ ਵਾਰ ਦੀ ਇੱਕੀਵੀਂ ਪੌੜੀ ਹੈ ਭਾਈ। ਸਤਿਗੁਰ ਸੱਚੇ ਮਲਾਹ ਹਨ, ਸਤਿਗੁਰ ਸੱਚੇ ਮਲਾਹ ਹਨ, ਇਸ ਦਾ ਵਰਣਨ ਕਰਦੇ ਨੇ ਭਾਈ ਗੁਰਦਾਸ ਜੀ। ਬੇੜੀ ਚਾੜ ਲੰਘਾਇਂਦਾ, ਬਾਹਲੇ ਪੂਰ ਮਾਨਸ ਮੋਹਾਣਾ।
ਆਗੂ ਇਕ ਨਿਬਾਹਿੰਦਾ, ਲਸ਼ਕਰ ਸੰਗ ਸ਼ਾਹ ਸੁਲਤਾਨਾ। ਫਿਰੈ ਮਹਿਲ ਪਾਹਰੂ, ਹੋਏ ਨਚਿੰਦ ਸਵਨ ਪਰਧਾਣਾ। ਲਾੜਾ ਇਕ ਵਿਆਹੀਐ, ਬਾਹਲੇ ਜਾਨੀ ਘਰ ਮਹਿਮਾਣਾ। ਪਾਤਸ਼ਾਹ ਇੱਕ ਮੁਲਕ ਵਿੱਚ, ਹੋਰ ਪ੍ਰਜਾ ਹਿੰਦੂ ਮੁਸਲਮਾਣਾ। ਸਤਿਗੁਰ ਸੱਚਾ ਪਾਤਸ਼ਾਹ, ਸਾਧ ਸੰਗਤ ਗੁਰ ਸ਼ਬਦ ਸ਼ਬਦ ਨਿਸਾਣਾ। ਸਤਿਗੁਰ ਪਰਣੈ ਤਿਨ ਕੁਰਬਾਣਾ। ਸਤਿਗੁਰ ਸੱਚਾ ਪਾਤਸ਼ਾਹ, ਸਾਧ ਸੰਗਤ ਗੁਰ ਸ਼ਬਦ ਨਿਸਾਣਾ। ਸਤਿਗੁਰ ਪਰਣੈ ਤਿਨ ਕੁਰਬਾਣਾ। ਇਹ ਸੀ ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਪੰਜਵੀਂ ਵਾਰ ਦਾ ਜਾਪ। ਅੱਗੇ ਭਾਈ ਆਪ ਸਰਵਣ ਕਰੋਗੇ ਛੇਵੀਂ ਵਾਰ। ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਛੇਵੀਂ ਵਾਰ ਦਾ ਜਾਪ, ਜਿਸ ਦੀ ਪਹਿਲੀ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ, ਪੂਰੇ ਸਤਿਗੁਰੂ ਜੀ ਨੂੰ ਨਮਸਕਾਰ ਹੈ, ਜਿਸ ਦਾ ਆਪ ਜੀ ਅੱਗੇ ਸਰਵਣ ਕਰੋਗੇ। ਇਸੇ ਤਰ੍ਹਾਂ ਭਾਈ ਸਤਕਾਰ ਸਹਿਤ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਸਰਵਣ ਆਪ ਜੀਆਂ ਨੇ ਕਰਨਾ ਹੈ। ਬੜੇ ਇਸ ਦੇ ਵਿੱਚ ਭਾਈ ਗੁਰਦਾਸ ਜੀ ਨੇ ਗੂੜ ਰਹੱਸ ਦੱਸੇ ਨੇ ਜੀਵਨ ਦੇ, ਜੋ ਸਾਨੂੰ ਰੋਜ਼ਾਨਾ ਜੀਵਨ ਦੇ ਵਿੱਚ ਅਗਵਾਈ ਕਰਦੇ ਨੇ। ਭਾਈ ਸਤਕਾਰ ਸਹਿਤ ਸਰਵਣ ਕਰਕੇ ਵਿਚਾਰ ਕਰਨੀ ਹੈ ਭਾਈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦਾ ਅਮੁੱਕ ਖਜ਼ਾਨਾ ਨੇ ਭਾਈ ਗੁਰਦਾਸ ਜੀ ਦੀਆਂ ਵਾਰਾਂ। ਜਿਤਨੀ ਵਿਚਾਰ ਕਰਦੇ ਨੇ ਉਤਨੀ ਅੱਗੇ ਹੋਰ ਜਗਿਆਸਾ ਵੱਧਦੀ ਹੈ। ਆਓ ਭਾਈ ਅੱਗੇ ਛੇਵੀਂ ਵਾਰ ਦਾ ਜਾਪ ਆਪਾਂ ਅਗਲੇ ਦਿਨਾਂ ਦੇ ਵਿੱਚ ਸਰਵਣ ਕਰਾਂਗੇ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।